ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਤੁਹਾਡੀ ਸਕਰੀਨ ਤੇ ਇਹ ਜਿਹੜੀ ਕਣਕ ਨਜ਼ਰ ਆ ਰਹੀ ਹੈ, ਪਿਓਰ kudrti kheti ਤਹਿਤ ਕਾਸ਼ਤ ਕੀਤੀ ਜਾ ਰਹੀ ਕਣਕ ਹੈ। ਪਿੰਡ ਜੈ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਵਿਖੇ ਬਾਈ ਸਤਪਾਲ ਸਿੰਘ ਹੁਣੀ ਇਸ ਖੇਤ ਦੇ ਵਿੱਚ kudrti kheti ਕਰਦੇ ਆ ਰਹੇ ਆ ਪਿਛਲੇ 7 ਵਰਿਆਂ ਤੋਂ। ਤੇ ਇਹ ਜਿਹੜਾ ਪੂਰਾ ਰਕਬਾ ਹੈਗਾ, ਇਹ ਹੈਗਾ 6.5 ਏਕੜ, ਜਿਹਦੇ ਵਿੱਚੋਂ 5.5 ਏਕੜਾਂ 'ਚ ਕਣਕ ਹੈ ਤੇ ਕੁਛ ਬਾਕੀ ਜਿਹੜਾ ਵਾਹਣ ਆ ਉਹਦੇ ਵਿੱਚ ਸਰ੍ਹੋਂ ਹੈ ਤੇ ਘਰ ਜੋਕਰੀ ਸਬਜ਼ੀ ਤੇ ਪਸ਼ੂਆਂ ਲਈ ਚਾਰਾ। ਸੋ ਇੱਥੇ ਇਹਨਾਂ ਨੇ ਦੋ ਕਿਸਮਾਂ ਦੀ ਕਣਕ ਬੀਜੀ ਹੋਈ ਹੈ kudrti kheti ਤਹਿਤ, ਇੱਕ ਤਾਂ C306 ਤੇ ਇੱਕ ਬੀਜੀ ਹੋਈ ਹੈ ਸੋਨਾ ਮੋਤੀ ਵੈਰਾਈਟੀ। ਤੇ ਇਹ ਦੋਨੇ ਜਿਹੜੀਆਂ ਵੈਰਾਈਟੀਆਂ ਹੈਗੀਆਂ ਕਣਕ ਦੀਆਂ, ਖਾਣ ਪੱਖੋਂ ਬੇਹੱਦ ਸ਼ਾਨਦਾਰ ਆ, ਦੇਸੀ ਵੈਰਾਈਟੀਆਂ। ਤੇ ਇਹਨਾਂ ਦਾ ਜੇ ਆਪਾਂ ਮੁੱਲ ਤਾਰਨਾ ਹੋਵੇ ਤਾਂ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ ਵੀ ਇਹ ਬੇਸ਼ਕੀਮਤੀ ਹੈਗੀਆਂ ਖੁਰਾਕੀ ਪੱਖ ਤੋਂ। ਇਹਨਾਂ ਦੀ ਉਂਝ ਤਾਂ ਤੁਸੀਂ ਕੋਈ ਕੀਮਤ ਤਾਰ ਨਹੀਂ ਸਕਦੇ, ਕਿਉਂਕਿ ਅੰਮ੍ਰਿਤ ਦਾ ਕੋਈ ਮੁੱਲ ਨਹੀਂ ਹੁੰਦਾ। ਕਣਕ ਦਾ ਤਾਂ ਮੁੱਲ ਹੋ ਸਕਦਾ, ਪਰ ਇਹ ਕਣਕ ਦੇ ਰੂਪ 'ਚ ਇੱਥੋਂ ਜਿਹੜਾ ਪੈਦਾ ਹੋ ਰਿਹਾ ਇਹ ਅੰਮ੍ਰਿਤ ਆ। ਤੇ ਇਸ ਅੰਮ੍ਰਿਤ ਨੂੰ ਪੈਦਾ ਕਰਨ ਵਾਲੇ ਕਿਸਾਨ ਭਾਈ ਸਾਹਿਬ ਸਾਡੇ ਨਾਲ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਸੋ ਕਿੰਨੇ ਵਰੇ ਹੋ ਗਏ ਤੁਹਾਨੂੰ kudrti kheti ਕਰਦਿਆਂ?
ਇੱਥੇ ਤਾਂ ਇਸ ਵਾਹਣ 'ਚ 7 ਸਾਲ ਹੋ ਗਏ।
7 ਸਾਲ ਹੋ ਗਏ।
ਹਾਂਜੀ।
ਤੇ ਕੀ ਕੀ ਫਸਲਵਾੜੀ ਕਰਦੇ ਹੋ?
ਪਹਿਲਾਂ ਕੁਛ ਚਿਰ ਗਵਾਰਾ ਵੀ ਲਾਉਂਦੇ ਰਹੇ ਹਾਂ, ਫਿਰ ਬਾਜਰਾ ਵੀ ਬੀਜਿਆ ਕੁਛ ਚਿਰ।
ਜੀ। ਜੀ।
ਹੁਣ ਪਿਛਲੀ ਵਾਰ ਬਾਸਮਤੀ ਬੀਜੀ, ਉਹ ਇੰਨੀ ਕਾਮਯਾਬ ਨਹੀਂ ਹੋਈ।
ਜੀ।
ਬਸ ਕਣਕ ਨਾਲ ਬੀਜ ਹੀ ਰਹੇ ਹਾਂ।
ਠੀਕ ਹੈ। ਤਾਂ ਹੁਣ ਜਿਹੜਾ ਤੁਸੀਂ ਇੱਥੇ kudrti kheti ਵਾਲਾ ਸਮਾਨ ਪੈਦਾ ਕਰਦੇ ਹੋ, ਚਾਹੇ ਕਣਕ ਪੈਦਾ ਕਰਦੇ ਹੋ, ਚਾਹੇ ਸਰ੍ਹੋਂ ਪੈਦਾ ਕਰਦੇ ਹੋ, ਚਾਹੇ ਪਿਛਲੇ ਸਾਲਾਂ 'ਚ ਤੁਸੀਂ ਬਾਜਰਾ ਗੁਆਰਾ ਪੈਦਾ ਕੀਤਾ, ਤੇ ਉਹਦੇ ਮੰਡੀਕਰਨ ਪੱਖੋਂ, ਉਹਨੂੰ ਵੇਚਣ ਪੱਖੋਂ ਕਿਸ ਤਰ੍ਹਾਂ ਦਾ ਸੀਨ ਹੈ?
ਉਹਦੇ 'ਚ ਕੁਛ ਦਿੱਕਤਾਂ ਆਉਂਦੀਆਂ।
ਜੀ।
ਲੋਕ ਓਨਾ ਮੁੱਲ ਨਹੀਂ ਤਾਰ ਰਹੇ ਜਿੰਨਾ ਮੰਨ ਲਓ ਇਹਦੇ ਖਰਚਾ ਹੋ ਜਾਂਦਾ।
ਜੀ। ਜੀ।
ਉਹ ਚੀਜ਼ਾਂ ਦੀਆਂ ਦਿੱਕਤਾਂ ਹੈਗੀਆਂ ਹਜੇ ਵੀ।
ਹਜੇ ਵੀ ਹੈਗੀਆਂ।
ਹਾਂਜੀ।
ਤਾਂ ਇਹ ਜਿਹੜੀ ਵੈਰਾਈਟੀ ਤੁਸੀਂ ਕਣਕ ਦੀ ਲਾਈ ਹੋਈ ਹੈ, ਇੱਕ ਤਾਂ ਸੋਨਾ ਮੋਤੀ ਤੇ ਦੂਸਰੀ ਸੀ 306, ਤਾਂ ਇਹ ਜਿਹੜੀਆਂ ਕਣਕਾਂ ਤੁਸੀਂ ਕਰਦੇ ਪਏ ਹੋ, ਇਹਨਾਂ ਦਾ ਝਾੜ ਕਿੰਨਾ ਕੁ ਨਿਕਲ ਆਉਂਦਾ ਤੁਹਾਡੇ ਵਾਹਣ 'ਚ?
ਹਾਂਜੀ, 306। ਇਹ 10 ਤੋਂ 12 ਕੁਇੰਟਲ ਕਿੱਲੇ ਦੇ।
10 ਤੋਂ 12 ਕੁਇੰਟਲ ਕਿੱਲੇ ਦਾ ਝਾੜ ਆ।
ਹਾਂਜੀ।
ਤਾਂ ਹੁਣ ਮੈਨੂੰ ਇਹ ਦੱਸੋ ਕਿ ਤੁਸੀਂ ਕਿਹਾ ਵੀ ਖਰਚਾ ਕਾਫੀ ਆ ਜਾਂਦਾ, ਪਹਿਲਾਂ ਤਾਂ ਇਹ ਦੱਸੋ ਵੀ ਜ਼ਮੀਨ ਕਿਸ ਤਰ੍ਹਾਂ ਦੀ ਆ ਆਪਣੀ?
ਜ਼ਮੀਨ ਤਾਂ ਵੈਸੇ ਤਾਂ ਇਹ ਬਰਾਨੀ ਹੈ ਜੀ।
ਜੀ।
ਇਹਨੂੰ ਬੋਰ 'ਤੇ ਹੀ ਪਾਲ ਰਹੇ ਹਾਂ ਆਪਾਂ, ਕੱਸੀ ਦਾ ਪਾਣੀ ਦੇ ਇਹਦੇ 'ਚ ਹੈ ਨਹੀਂ ਗਾ।
ਠੀਕ ਹੈ। ਓਕੇ।
ਇਹਨੂੰ ਬੋਰ 'ਤੇ ਹੀ ਪਾਲ ਰਹੇ ਹਾਂ।
ਓਕੇ।
ਮਤਲਬ ਵਾਹਾਂ ਵਾਹੀਆਂ ਖਰਚੇ, ਇਹਨੂੰ ਗੋਡੀ ਵੀ ਕਰਨੀ ਪੈਂਦੀ, ਉਹਨਾਂ ਦੇ ਚੀਜ਼ਾਂ ਦੇ ਖਰਚੇ ਤਾਂ ਹੁੰਦੇ ਉਸ ਹਿਸਾਬ ਨਾਲ।
ਜੀ। ਤਾਂ ਇਹ ਕਣਕ ਜਿਹੜੀ kudrti kheti ਵਾਲੀ ਆ, ਇਹਦੇ ਵਿੱਚ ਜਿਹੜਾ ਕੱਖ ਕੰਡਾ ਹੋ ਜਾਂਦਾ ਉਹਨੂੰ ਗੁੱਡਿਆ ਜਾਂਦਾ, ਗੋਡੀ ਕਰਕੇ ਖਤਮ ਕੀਤਾ ਜਾਂਦਾ, ਕਿਸੇ ਤਰ੍ਹਾਂ ਦੀ ਜ਼ਹਿਰ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ। ਤੇ ਮੈਂ ਤੁਹਾਡੇ ਧਿਆਨ 'ਚ ਲਿਆ ਦਿਆਂ ਕਿ ਜਿਹੜੀਆਂ ਜ਼ਹਿਰਾਂ ਨਦੀਨ ਨਾਸ਼ਕ ਹੈਗੀਆਂ, ਉਹ ਜ਼ਹਿਰਾਂ ਪਹਿਲਾਂ ਧਰਤੀ ਦੀ ਉਪਜਾਊ ਸ਼ਕਤੀ ਤੇ ਮਾੜਾ ਅਸਰ ਪਾਉਂਦੀਆਂ, ਫਿਰ ਧਰਤੀ ਤੇ ਰਹਿਣ ਵਾਲਿਆਂ ਦੀ ਉਪਜਾਊ ਸ਼ਕਤੀ ਤੇ ਮਾੜਾ ਅਸਰ ਪਾਉਂਦੀਆਂ। ਤੇ ਜਿਹੜੇ ਕਿਸਾਨ kudrti kheti ਕਰਦੇ ਪਏ ਆ, ਉਹ ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਫਰਟੀਲਾਈਜ਼ਰ ਨਹੀਂ ਇਸਤੇਮਾਲ ਕਰਦੇ, ਕਿਸੇ ਤਰ੍ਹਾਂ ਦਾ ਕੋਈ ਕੈਮੀਕਲ ਕੀਟਨਾਸ਼ਕ, ਨਦੀਨਨਾਸ਼ਕ ਜਾਂ ਉੱਲੀਨਾਸ਼ਕ ਜ਼ਹਿਰ ਆਪਣੀ ਖੇਤੀ 'ਚ ਨਹੀਂ ਵਰਤਦੇ। ਇਸ ਕਰਕੇ ਉਹਨਾਂ ਦੀ ਖੇਤੀ ਥੋੜ੍ਹੀ ਜਿਹੀ ਦੂਜਿਆਂ ਦੇ ਮੁਕਾਬਲੇ ਵੱਧ ਲਾਗਤ ਵਾਲੀ ਹੋ ਜਾਂਦੀ ਹੈ, ਖਰਚਾ ਵੱਧ ਜਾਂਦਾ।
ਖਰਚਾ ਵੱਧ।
ਜਿਵੇਂ ਕਿ ਜੇ ਕਿਸੇ ਨੇ ਕੱਖ ਕੰਡਾ ਜਿਹੜਾ ਫਸਲ ਦੇ ਵਿੱਚ ਹੁੰਦਾ, ਨਦੀਨ ਜਿਹੜੇ ਹੁੰਦੇ ਆ, ਉਹਨਾਂ ਨੂੰ ਕੈਮੀਕਲ ਖੇਤੀ 'ਚ ਕੰਟਰੋਲ ਕਰਨਾ ਤਾਂ 400-500 ਰੁਪਏ ਦੀ ਖੇਡ ਆ।
500। ਹਾਂਜੀ।
ਠੀਕ ਆ, ਇੱਕ ਬੰਦਾ ਆਊਗਾ, ਸਪਰੇਅ ਮਾਰ ਕੇ ਜ਼ਹਿਰ ਦੀ ਚਲਾ ਜਾਊਗਾ, ਮਸਲਾ ਹੱਲ। ਪਰ ਜੇ ਤੁਸੀਂ ਨਦੀਨ ਜਿਹੜੇ ਹੈਗੇ ਆ ਉਹਨਾਂ ਨੂੰ ਖਤਮ ਕਰਨਾ ਤਾਂ ਤੁਸੀਂ ਕਿਵੇਂ ਕਰਦੇ ਹੋ?
ਅਸੀਂ ਪਹਿਲਾਂ ਟਰੈਕਟਰ ਨਾਲ ਇਹ 'ਚ ਹੈਰੋ ਮਾਰਾਂਗੇ ਜੀ, ਫਿਰ 5 ਤੋਂ 6 ਬੰਦੇ ਲੱਗਣਗੇ ਇਹਨੂੰ ਗੁੱਡਣ ਤੇ ਇੱਕ ਇੱਕ ਏਕੜ ਨੂੰ।
ਇੱਕ ਏਕੜ ਨੂੰ ਗੁੱਡੀ ਪਾਉਣ ਤੇ ਲੱਗਦਾ ਪੰਜ ਬੰਦੇ, ਤੇ ਪੰਜ ਬੰਦਿਆਂ ਦਾ ਖਰਚਾ ਅੱਜ ਦੇ ਹਿਸਾਬ ਨਾਲ ਤੁਸੀਂ ਰੱਖ ਲਓ 2500 ਰੁਪਿਆ ਕਿੱਲਾ, ਤੇ 500 ਰੁਪਿਆ ਕਿੱਲਾ ਤੁਸੀਂ ਦੋ ਵਾਰੀ ਹੈਰੋਂ ਪਾਈ ਉਹਦਾ ਰੱਖ ਲਓ।
ਹਾਂਜੀ। ਹਾਂਜੀ। ਹਾਂਜੀ, ਉਹਦਾ ਆ ਜਾਊ।
ਠੀਕ ਹੈ, ਜਾਣੀ ਕਿ ਇੱਥੇ ਉਹੀ ਕੰਮ 3000 ਰੁਪਏ 'ਚ ਹੁੰਦਾ ਜਿਹੜਾ ਕੰਮ ਉਧਰ 500 ਰੁਪਏ 'ਚ ਹੋ ਜਾਂਦਾ।
ਹਾਂਜੀ। 500 ਜਾਂਦਾ।
ਸੋ ਇਸ ਕਰਕੇ ਇੱਥੇ ਕਾਸਟ ਵਧ ਜਾਂਦੀ ਆ, ਤੇ ਵਧੀ ਹੋਈ ਕਾਸਟ ਦੇ ਚੱਲਦਿਆਂ ਜਿਹੜਾ ਹੈਗਾ ਕੀਮਤ ਜਿਹੜੀ ਹੈਗੀ ਆ ਪ੍ਰੋਡਕਟ ਦੀ ਉਹ ਵਧਣੀ ਹੀ ਵਧਣੀ ਹੈ।
ਵਧੂਗਾ ਜੀ।
ਤੇ ਸੋ ਜਿਹੜੇ ਵੀ ਲੋਕ ਘੱਟ ਕੀਮਤ ਤੇ kudrti kheti ਵਾਲੀਆਂ ਚੀਜ਼ਾਂ ਮੰਗਦੇ ਆ, ਉਹਨਾਂ ਨੂੰ ਇਸ ਗੱਲ ਦੀ ਸਮਝ ਹੋਣੀ ਚਾਹੀਦੀ ਹੈ। ਤਾਂ ਉਹਦੇ ਚੱਲਦਿਆਂ ਫਿਰ ਜੇ 5000 6000 ਰੁਪਇਆ ਕਣਕ ਦਾ ਰੇਟ ਹੈ ਕੁਆਂਟਲ ਦਾ, ਤਾਂ ਉਹ ਤੁਹਾਨੂੰ ਪੇ ਕਰਨਾ ਚਾਹੀਦਾ। ਜਿਵੇਂ ਹੁਣ ਸੋਨਾ ਮੋਤੀ ਆ ਬਾਈ ਜੀ, ਤੁਹਾਨੂੰ ਪਤਾ ਵੀ ਸੋਨਾ ਮੋਤੀ ਦਾ ਕੀ ਰੇਟ ਚੱਲਦਾ ਪਿਆ?
ਸੋਨਾ ਮੋਤੀ ਵੀ ਵੀਰੇ ਮੈਥੋਂ ਲੈ ਕੇ ਗਏ ਆ ਬੀਜ ਵਾਲੇ, ਵੈਸੇ ਮੈਂ 80 ਰੁਪਏ ਕਿਲੋ ਹੀ ਦਿੱਤੀ ਹੈ, ਪਰ ਵਿੱਚ ਬੰਦਿਆਂ ਨੇ ਉਹ 200 ਰੁਪਏ ਕਿਲੋ ਹੀ ਵੇਚੀ ਹੈ।
ਹਾਂ ਜੀ, ਬਿਲਕੁਲ 8500 ਰੁਪਏ ਕੁਆਂਟਲ ਸੋਨਾ ਮੋਤੀ ਦਾ ਘੱਟੋ ਘੱਟ ਰੇਟ ਆ ਜੇ ਕਿਸੇ ਨੇ ਖਾਣ ਦੇ ਪੱਖ ਤੋਂ ਲੈਣੀ ਆ।
ਹਾਂਜੀ। ਹਾਂ ਹਾਂ।
ਤੇ ਉਹਦੀ ਵਜ੍ਹਾ ਕੀ ਹੈ? ਸੋਨਾ ਮੋਤੀ ਜਿਹੜੀ ਹੈਗੀ ਆ ਇੱਕ ਤਰ੍ਹਾਂ ਨਾਲ ਇਹਨੂੰ ਸ਼ੂਗਰ ਫ੍ਰੀ ਕਣਕ ਮੰਨਿਆ ਜਾਂਦਾ, ਗਲੂਟਨ ਫ੍ਰੀ ਕਣਕ ਹੈ। 2500 ਸਾਲ ਦੇ ਆਸੇ-ਪਾਸੇ ਤੋਂ ਇਹ ਕਣਕ ਚੱਲੀ ਆ ਰਹੀ ਹੈ। ਇਹਦੀ ਨਿਊਟ੍ਰੀਸ਼ਨਲ ਵੈਲਿਊ ਬਹੁਤ ਜ਼ਿਆਦਾ, ਇਹ ਤੰਦਰੁਸਤੀ ਬਖਸ਼ਦੀ ਆ, ਇਸ ਕਰਕੇ ਇਹਦੀ ਇਹ ਕੀਮਤ ਆ।
ਹਾਂਜੀ।
ਤੇ ਸਤਪਾਲ ਜੀ, ਤੁਹਾਨੂੰ ਹੋਰ ਕੋਈ ਕਿਸ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ?
ਇੱਕ ਤਾਂ ਵੀਰੇ ਬਸ ਵੇਚਣ ਦੀਆਂ ਹੀ ਆ ਹੁਣ, ਲਾ ਤਾਂ ਹੁਣ ਅਸੀਂ ਸਬਜ਼ੀ ਵੀ ਲਈਏ, ਪਰ ਗਾਂਹ ਬਾਜ਼ਾਰ 'ਚ ਉਹਦਾ ਮੁੱਲ ਨਹੀਂ ਨਾ ਮਿਲ ਰਿਹਾ।
ਕੋਈ ਸੁਨੇਹਾ ਦੇਣਾ ਚਾਹੋ
ਸੁਨੇਹਾ ਬਾਈ ਜੀ ਮੈਂ ਤਾਂ ਵੀ ਥੋੜ੍ਹੀ ਥੋੜ੍ਹੀ ਆਪਣੇ ਮੰਨ ਲਓ ਜ਼ਿਮੀਂਦਾਰ ਭਰਾਵਾਂ ਦਾ ਜ਼ਰੂਰੀ ਚਾਹੀਦੀ ਹੈ।
ਜੀ?
2 ਕਨਾਲਾਂ ਕਨਾਲ ਤੋਂ ਸ਼ੁਰੂ ਕਰੋ, 4 ਕਨਾਲਾਂ ਮੰਨ ਲਓ, 4 ਕਨਾਲਾਂ ਦੀ ਕਣਕ ਇੱਕ ਪਰਿਵਾਰ ਨੂੰ ਬਹੁਤ।
ਸੋ ਬਾਈ ਜੀ ਨੇ ਕਿਹਾ ਵੀ ਹਰੇਕ ਕਿਸਾਨ ਪਰਿਵਾਰ ਜਿਹਦੇ ਕੋਲੇ ਜ਼ਮੀਨ ਹੈ ਉਹ ਘੱਟੋ ਘੱਟ ਆਪਣੇ ਜੋਗਰੀ ਕਣਕ ਜ਼ਰੂਰ ਪੈਦਾ ਕਰੇ। ਇਸੇ ਸੁਨੇਹੇ ਨਾਲ ਅਸੀਂ ਤੁਹਾਡੇ ਤੋਂ ਆਗਿਆ ਲੈਂਦੇ ਹਾਂ। ਵੀਡੀਓ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।